ਅਸੀਂ ਆਪਦੀਆਂ ਗਲਤੀਆਂ ਜਿਹੜੀਆਂ ਮੰਨੀਆਂ ਨੇ ਤੇ ਗੁਰੂ ਦੇ ਚਰਨਾਂ ਵਿੱਚ ਅਸੀਂ ਖਿਮਾ ਜਾਚਨਾ ਕਰਨ ਵਾਸਤੇ ਆਏ ਹਾਂ ਤੇ ਭਵਿੱਖ ਜੋ ਅੱਗੇ ਫੈਸਲਾ ਹੈ ਉਹ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਸਾਹਿਬ, ਸਾਡੀ ਸਰਵਉੱਚ ਸੰਸਥਾ ਹੈ ਸਿੱਖਾਂ ਦੀ, ਉਹਨਾਂ ਨੇ ਜਿਹੜਾ ਭਵਿੱਖ ਦਾ ਫੈਸਲਾ ਕਰਨਾ। ਬਾਕੀ ਇੱਕ ਮੈਂ ਬੇਨਤੀ ਕਰਦਾ, ਜਿਹੜੀਆਂ ਗੱਲਾਂ ਜਿਹੜਾ ਹੈ ਬਾਦਲ ਦਲ ਦੇ ਕੁਝ ਜਿਹੜੇ ਪ੍ਰੈਸ ਵਾਲੇ ਨੇ, ਉਹਨਾਂ ਦੇ ਵਕਤਾ ਨੇ, ਉਹਨਾਂ ਨੇ ਗੱਲਾਂ ਕੀਤੀਆਂ, ਉਹਦਾ ਮੈਂ ਇਸ ਮੌਕੇ ਜਵਾਬ ਨਹੀਂ ਦੇਣਾ ਚਾਹੁੰਦਾ, ਕਿਉਂਕਿ ਅਸੀਂ ਅੱਜ ਸਿਰਫ ਧਾਰਮਿਕ ਪੱਖ ਨੂੰ ਲੈ ਕੇ ਚੱਲੇ ਹਾਂ। ਉਹਨਾਂ ਨੇ ਸਿਆਸੀ ਗੱਲਾਂ ਕੀਤੀਆਂ, ਸਿਆਸੀ ਗੱਲਾਂ ਦਾ ਜਵਾਬ ਅਸੀਂ ਅੱਜ ਤੋਂ ਬਾਅਦ ਦੇਵਾਂਗੇ। ਹੁਣ ਮੌਕੇ ਤੇ ਮੈਂ ਕੋਈ ਵੀ ਸਿਆਸਤ ਜਾਂ ਸਿਆਸੀ ਗੱਲ ਗੁਰੂ ਇੱਥੇ ਹਰਿਮੰਦਰ ਸਾਹਿਬ 'ਚ ਅਕਾਲ ਤਖ਼ਤ ਸਾਹਿਬ ਦੀ ਤਾਬਿਆ 'ਚ ਖੜ੍ਹ ਕੇ ਮੈਂ ਨਹੀਂ ਕਰਨਾ ਚਾਹੁੰਦਾ।
ਪਰ ਤੁਹਾਨੂੰ ਬਗਾਵਤ ਬਾਗੀ ਕਿਹਾ ਜਾ ਰਿਹਾ,
ਗੱਲ ਹੈ ਜੀ,
ਜੋ ਮਰਜ਼ੀ ਕਰੀ ਜਾਣ, ਮੈਂ ਅਸੀਂ ਇਹਦਾ ਜਵਾਬ ਦੇਵਾਂਗੇ। ਹੁਣ ਇਹ ਮੌਕਾ ਨਹੀਂ ਹੈ। ਅੱਜ ਮੇਰੀ ਬੇਨਤੀ ਦੇਖੋ,
ਹਰਪ੍ਰੀਤ ਸਿੰਘ ਉਹਨਾਂ ਨੇ ਕਿਹਾ ਹੈ ਕਿ ਇਕੱਠੇ ਹੋਣਾ ਚਾਹੀਦਾ, ਉਹਨਾਂ ਨੇ ਅਪੀਲ ਕੀਤੀ ਜੇ ਇਕੱਠੇ ਹੋ ਕੇ ਮੇਰੇ ਕੋਲ ਆਉਂਦੇ ਆ ਤੇ।
ਮੇਰੀ ਇੱਕੋ ਹੀ ਬੇਨਤੀ ਹੈ ਸਾਰਿਆਂ ਨੂੰ, ਜਿਹੜੀਆਂ ਗੱਲਾਂ
ਭਾਈ ਮਾਈਕ ਥੱਲੇ ਕਰ ਲਓ ਹਲਕੇ ਹਲਕੇ, ਆਰਾਮ ਨਾਲ ਕਰ ਲਓ। ਹਾਂਜੀ ਪਰਮਿੰਦਰ,
ਜਿਹੜੀਆਂ ਵੀ ਅਸੀਂ ਗੱਲਾਂ ਕਰਨੀਆਂ ਸੀ ਉਹ ਲਿਖਤੀ ਰੂਪ ਵਿੱਚ ਅਸੀਂ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਆਪਣੀਆਂ ਭਾਵਨਾਵਾਂ ਲਿਖਤੀ ਰੂਪ 'ਚ ਦੇ ਚੁੱਕੇ ਹਾਂ। ਅੱਗੇ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਸਾਹਿਬ ਨੇ ਫੈਸਲਾ ਕਰਨਾ ਹੈ। ਅਸੀਂ ਆਪਦੀਆਂ ਗਲਤੀਆਂ ਜਿਹੜੀਆਂ ਮੰਨੀਆਂ ਨੇ ਤੇ ਗੁਰੂ ਦੇ ਚਰਨਾਂ ਵਿੱਚ ਅਸੀਂ ਖਿਮਾ ਜਾਚਨਾ ਕਰਨ ਵਾਸਤੇ ਆਏ ਹਾਂ ਤੇ ਭਵਿੱਖ ਜੋ ਅੱਗੇ ਫੈਸਲਾ ਹੈ ਉਹ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਸਾਹਿਬ, ਸਾਡੀ ਸਰਵਉੱਚ ਸੰਸਥਾ ਹੈ ਸਿੱਖਾਂ ਦੀ, ਉਹਨਾਂ ਨੇ ਜਿਹੜਾ ਭਵਿੱਖ ਦਾ ਫੈਸਲਾ ਕਰਨਾ। ਬਾਕੀ ਇੱਕ ਮੈਂ ਬੇਨਤੀ ਕਰਦਾ, ਜਿਹੜੀਆਂ ਗੱਲਾਂ ਜਿਹੜਾ ਹੈ ਬਾਦਲ ਦਲ ਦੇ ਕੁਝ ਜਿਹੜੇ ਪ੍ਰੈਸ ਵਾਲੇ ਨੇ, ਉਹਨਾਂ ਦੇ ਵਕਤਾ ਨੇ, ਉਹਨਾਂ ਨੇ ਗੱਲਾਂ ਕੀਤੀਆਂ, ਉਹਦਾ ਮੈਂ ਇਸ ਮੌਕੇ ਜਵਾਬ ਨਹੀਂ ਦੇਣਾ ਚਾਹੁੰਦਾ, ਕਿਉਂਕਿ ਅਸੀਂ ਅੱਜ ਸਿਰਫ ਧਾਰਮਿਕ ਪੱਖ ਨੂੰ ਲੈ ਕੇ ਚੱਲੇ ਹਾਂ। ਉਹਨਾਂ ਨੇ ਸਿਆਸੀ ਗੱਲਾਂ ਕੀਤੀਆਂ, ਸਿਆਸੀ ਗੱਲਾਂ ਦਾ ਜਵਾਬ ਅਸੀਂ ਅੱਜ ਤੋਂ ਬਾਅਦ ਦੇਵਾਂਗੇ। ਹੁਣ ਮੌਕੇ ਤੇ ਮੈਂ ਕੋਈ ਵੀ ਸਿਆਸਤ ਜਾਂ ਸਿਆਸੀ ਗੱਲ ਗੁਰੂ ਇੱਥੇ ਹਰਿਮੰਦਰ ਸਾਹਿਬ 'ਚ ਅਕਾਲ ਤਖ਼ਤ ਸਾਹਿਬ ਦੀ ਤਾਬਿਆ 'ਚ ਖੜ੍ਹ ਕੇ ਮੈਂ ਨਹੀਂ ਕਰਨਾ ਚਾਹੁੰਦਾ।
ਪਰ ਤੁਹਾਨੂੰ ਬਗਾਵਤ ਬਾਗੀ ਕਿਹਾ ਜਾ ਰਿਹਾ,
ਗੱਲ ਹੈ ਜੀ,
ਜੋ ਮਰਜ਼ੀ ਕਰੀ ਜਾਣ, ਮੈਂ ਅਸੀਂ ਇਹਦਾ ਜਵਾਬ ਦੇਵਾਂਗੇ। ਹੁਣ ਇਹ ਮੌਕਾ ਨਹੀਂ ਹੈ। ਅੱਜ ਮੇਰੀ ਬੇਨਤੀ ਦੇਖੋ, ਮੇਰੀ ਬੇਨਤੀ ਸੁਣ ਲਓ।
ਹਰਪ੍ਰੀਤ ਸਿੰਘ ਉਹਨਾਂ ਨੇ ਕਿਹਾ ਹੈ ਕਿ ਇਕੱਠੇ ਹੋਣਾ ਚਾਹੀਦਾ, ਉਹਨਾਂ ਨੇ ਅਪੀਲ ਕੀਤੀ ਜੇ ਇਕੱਠੇ ਹੋ ਕੇ ਮੇਰੇ ਕੋਲ ਆਉਂਦੇ ਆ ਤੇ ਮੈਂ
ਅਸੀਂ ਇਹ ਸਾਰੀਆਂ ਗੱਲਾਂ ਦਾ ਹੁਣ ਉਰੇ ਮੌਕਾ ਨਹੀਂ ਇਹ ਹੈਗਾ। ਅੱਜ ਦਾ ਜਿਹੜਾ ਮਕਸਦ ਹੈ, ਨਹੀਂ ਸਿੰਘ ਸਾਹਿਬ ਦਾ ਉਹ ਵੀ ਪੋਲੀਟੀਕਲ ਐਂਗਲ ਨਾਲ ਤੁਸੀਂ ਗੱਲ ਕਰ ਰਹੇ ਹੋ ਨਾ।
ਸਿੰਘ ਸਾਹਿਬ ਨੇ ਕਿਹਾ ਜੀ।
ਅੱਜ ਇਹ ਪੋਲੀਟੀਕਲ ਐਂਗਲ ਤੇ ਮੈਂ ਕੋਈ ਗੱਲ ਨਹੀਂ ਕਰਨਾ ਚਾਹੁੰਦਾ। ਮੈਂ ਤਾਂ ਸਿਰਫ ਅੱਜ ਦਾ ਜਿਹੜਾ ਸਾਡਾ ਮਕਸਦ ਹੈ ਉਹਦੇ ਬਾਰੇ ਗੱਲ ਕੀਤੀ ਹੈ, ਉਹਦੇ ਕਰ
ਆਏਗੀ ਤੁਹਾਡੀ ਜੀ।
ਗਲਤੀਆਂ ਦੀ ਤੁਸੀਂ ਹਵਾਲਾ ਦੇ ਰਹੇ ਹੋ।
ਠਹਿਰਾਇਆ ਗਿਆ ਹੈਗਾ ਕਿ ਉਹਨਾਂ ਦੇ ਪ੍ਰਭਾਵ ਹੇਠ ਹੋਇਆ, ਇਕੱਲੇ ਉਹ
ਤੁਸੀਂ 2012 ਚ
ਦੇਖੋ
ਜ਼ਿੰਮੇਵਾਰ ਨੇ ਜੀ।
ਸਲਾਬਤਪੁਰੇ ਦਾ ਜਦੋਂ ਮਸਲਾ ਪਿਆ ਸੀ ਤੇ ਤੁਸੀਂ ਹੱਥ ਚੁੱਕ ਕੇ ਕਿਹਾ ਸੀ ਕਿ ਠੀਕ ਹੈ, ਪਰਚਾ ਵਾਪਸ ਹੋਣਾ ਚਾਹੀਦਾ।
ਦੇਖੋ ਯਾਰ, ਅਸੀਂ ਤਾਂ ਮੇਰੀ ਗੱਲ, ਕੋਈ ਅਸੀਂ ਕੋਈ ਹੱਥ ਚੁੱਕੇ ਨਹੀਂ। ਕੌਣ ਕਹਿੰਦਾ ਹੈਗਾ?
ਉਹ ਕਹਿ ਰਹੇ ਨੇ ਜੀ ਕਿ ਸਲਾਬਤਪੁਰੇ ਦਾ ਜਿਹੜਾ ਪਰਚਾ
ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਉਹਨਾਂ ਨੂੰ ਦੱਸੋ ਤਾਂ ਸਹੀ ਕਿ ਕਦ ਕੋਈ ਕੱਲੀਆਂ ਗੱਲਾਂ ਕਰਨ ਨਾਲ ਤਾਂ ਨਹੀਂ ਹੋਣਾ। ਉਹ ਤਾਂ ਉਹਨਾਂ ਨੂੰ ਝੂਠ ਬੋਲਣ ਤੋਂ ਮੇਰਾ ਹੋਰ ਕੋਈ ਕੰਮ ਹੀ ਨਹੀਂ ਹੈਗਾ।
ਭਰਦੇ ਰਹੇ।
ਪਲੀਜ਼
ਬਾਦਲ ਮਾਫੀ ਮੰਗ ਲੈਣ ਤਾਂ ਸੁਲ੍ਹਾ ਹੋ ਸਕਦੀ ਆ। ਉਹਨਾਂ ਤਾਂ ਮਾਫੀ ਮੰਗ ਲਈ ਸੀ ਜੀ।
ਯਾਰ, ਮਾਫੀ ਮੰਗਣ ਦਾ ਤਰੀਕਾ ਹੈ, ਇੱਕ ਮਰਿਆਦਾ ਹੈ, ਇੱਕ ਵਿਧੀ ਵਿਧਾਨ ਹੈ, ਉਹਦੇ ਮੁਤਾਬਕ ਮਾਫੀ ਹੁੰਦੀ ਹੈ। ਨਹੀਂ ਤਾਂ ਲੋਕ ਆਪਾਂ ਹਰ ਰੋਜ਼ ਹੀ ਗੁਰੂ ਸਾਹਿਬ ਦੇ ਤਾਬਿਆ ਹੋ ਕੇ ਮਾਫੀ ਮੰਗਦੇ ਆ। ਉਹ ਗੱਲ ਇੱਕ ਜੇ ਵਿਧੀ ਵਿਧਾਨ ਬਣਿਆ ਹੈਗਾ, ਉਹਦੇ ਮੁਤਾਬਕ ਮਾਫੀ ਹੁੰਦੀ ਹੈ।
ਅੱਜ ਫਿਰ ਵਿਧੀ ਵਿਧਾਨ ਦੇ ਥਰੂ ਮੰਗੀ ਗਈ ਮਾਫੀ ਜੀ।
ਯਾਰ, ਮੈਂ ਉਸ ਗੱਲ ਤੇ ਕਰ ਲੈਣਾ ਚਾਹੁੰਦਾ ਸੀ। ਅਸੀਂ ਤਾਂ ਆਪਦੇ ਵਾਸਤੇ ਆਏ ਹਾਂ, ਸੁਖਬੀਰ ਸਿੰਘ ਬਾਦਲ ਵਾਸਤੇ ਥੋੜ੍ਹਾ ਆਏ ਹਾਂ। ਅਸੀਂ ਤਾਂ ਜੋ ਸਾਡੇ ਮਨ ਤੇ ਬੋਝ ਹੈ, ਉਹਦੇ ਵਾਸਤੇ ਅਸੀਂ ਅੱਜ ਪੇਸ਼ ਹੋਏ ਹਾਂ।
ਲੇਕਿਨ ਲੱਗਦਾ ਨਹੀਂ ਜ਼ਿਆਦਾ ਸਮਾਂ ਹੋ ਗਿਆ ਜੀ?
ਇਸ ਤੋਂ ਅਗਲੀ ਰਣਨੀਤੀ ਕੀ ਹੋਏਗੀ ਜੀ ਤੁਹਾਡੀ?
ਉਹ ਬਾਅਦ ਚ ਤੈਅ ਕਰਾਂਗੇ, ਹਜੇ ਕੁਝ ਰਣਨੀਤੀ ਦਾ ਫੈਸਲਾ ਨਹੀਂ ਕੀਤਾ।
ਲੱਗਦਾ ਨਹੀਂ ਜ਼ਿਆਦਾ ਸਮਾਂ?